ਸਭ ਤੋਂ ਪਹਿਲਾਂ ਤੇ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਸਾਡੇ YouTube channel ਦਾ ਨਾਮ ਹੈਗਾ ਜੀ ਓਮ ਨਮੋ ਆਦੇਸ਼ 9438। ਜਿਨ੍ਹਾਂ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਮਿਲ ਸਕਣ। ਯੰਤਰਾਂ ਦੀ ਲੜੀ ਚੱਲਦੀ ਹੈ ਜੀ। ਯੰਤਰਾਂ ਦੀ ਲੜੀ ਦੇ ਮੁਤਾਬਕ ਅੱਜ ਤੁਹਾਨੂੰ ਇੱਕ ਹੋਰ ਯੰਤਰ ਦੇਣ ਜਾ ਰਹੇ ਹਾਂ, ਜੋ ਕਿ ਬਹੁਤ ਹੀ ਕਾਰਗਰ ਆ, ਬਹੁਤ ਹੀ ਸ਼ਕਤੀਸ਼ਾਲੀ ਯੰਤਰ ਆ, ਸੌਖਾ ਕੰਮ ਆ ਜੀ। ਤੇ ਯੰਤਰ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਰੱਖ ਲਿਓ, ਤਾਂ ਜੋ ਤੁਹਾਨੂੰ ਬਣਾਉਣਾ ਆਸਾਨ ਹੋ ਸਕੇ। ਇਹ ਵਾਲਾ ਹੈਗਾ ਜੀ ਜ਼ਿਆਦਾ ਲਾਭ ਪ੍ਰਾਪਤੀ ਲਈ ਯੰਤਰ। ਜਿਨ੍ਹਾਂ ਭੈਣ ਭਰਾਵਾਂ ਦੇ ਜਾਂ ਵੀਰਾਂ ਦੇ ਕਈਆਂ ਦੇ ਕਮੈਂਟ ਆਉਂਦੇ ਵੀ ਸਾਡੇ ਵਪਾਰ ਵਾਸਤੇ ਕੋਈ ਕੰਮ ਯੰਤਰ ਜਾਂ ਕੋਈ ਮੰਤਰ ਦਿਓ ਜਿਹਦੇ ਨਾਲ ਸਾਨੂੰ ਧਨ ਦੀ ਪ੍ਰਾਪਤੀ ਹੋਵੇ ਜਾਂ ਸਾਡਾ ਵਪਾਰ ਵਧੇ, ਜਾਂ ਉਹਦੇ ਵਿੱਚ ਕੋਈ ਲਾਭ ਨਹੀਂ ਹੋ ਰਿਹਾ, ਵਪਾਰ ਬਹੁਤ ਆ ਪਰ ਲਾਭ ਨਹੀਂ ਹੋ ਰਿਹਾ, ਤਾਂ ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਇਹ ਯੰਤਰ ਹੈ ਜੀ, ਜ਼ਿਆਦਾ ਲਾਭ ਪ੍ਰਾਪਤੀ ਲਈ ਯੰਤਰ। ਯੰਤਰ ਹੈ ਜੀ, ਸਕਰੀਨਸ਼ਾਟ ਲੈ ਕੇ ਰੱਖ ਲਓ ਜੀ, ਫਿਰ ਬਣਾ ਲਿਓ। ਇਹਦੀ ਵਿਧੀ ਹੈਗੀ ਹੈ ਜੀ, ਜੇਕਰ ਕੋਈ ਵਿਅਕਤੀ ਆਪਣੇ ਕਾਰੋਬਾਰ ਵਿੱਚ ਉੱਨਤੀ ਚਾਹੁੰਦਾ ਹੈ ਤਾਂ ਉਹ ਇਸ ਯੰਤਰ ਨੂੰ ਸੂਰਜ ਚੜ੍ਹਨ ਤੋਂ ਪਹਿਲਾਂ, ਵੀਰਵਾਰ ਦਾ ਦਿਨ ਹੋਵੇ, ਸੋਮਵਾਰ ਦਾ ਦਿਨ ਹੋਵੇ ਜਾਂ ਮੰਗਲਵਾਰ ਦਾ ਹੋਵੇ, ਕੇਸਰ, ਜਾਫਰਾਨ ਜਾਂ ਮੁਸ਼ਕ ਨਾਲ ਲੱਕੜੀ ਦੀ ਕਲਮ ਦੁਆਰਾ ਲਿਖੇ। ਜਾਂ ਤਾਂ ਇਹ ਕੇਸਰ ਨਾਲ ਲਿਖ ਲੇ, ਜਾਂ ਜਾਫਰਾਨ ਨਾਲ ਲਿਖ ਲੇ, ਜਾਂ ਮੁਸ਼ਕ ਨਾਲ ਲਿਖ ਲੇ। ਲੱਕੜੀ ਦੀ ਕਲਮ ਘੜ ਲਓ, ਕਿਸੇ ਵੀ ਲੱਕੜ ਦੀ, ਉਹਦੇ ਨਾਲ ਲਿਖਣਾ ਜੀ। ਇਹ ਕਿਸੇ ਵੀ ਗੱਤੇ 'ਤੇ ਚਿਪਕਾ ਕੇ ਜਾਂ ਤਸਵੀਰ ਦੇ ਬਰਾਬਰ ਸ਼ੀਸ਼ੇ ਵਿੱਚ ਮੜਾ ਕੇ ਦਫ਼ਤਰ ਜਾਂ ਫੈਕਟਰੀ ਜਾਂ ਦੁਕਾਨ ਆਦਿ ਵਿੱਚ ਲਟਕਾਏ। ਯੰਤਰ ਬਣਾ ਲੈਣਾ ਜੀ, ਇਹ ਵਾਲਾ ਯੰਤਰ ਹੈ ਜੀ। ਇਹ ਬਣਾ ਕੇ ਕੇਸਰ ਦੀ ਸਿਆਹੀ ਜਾਂ ਜਾਫਰਾਨ ਦੀ ਸਿਆਹੀ ਨਾਲ ਲਿਖ ਲੈਣਾ। ਲੱਕੜ ਦੀ ਕਲਮ ਹੋਵੇ ਜੀ ਆਪਣੇ ਕੋਲੇ, ਉਹਦੇ ਨਾਲ ਲਿਖਣਾ ਜੀ ਇਹ। ਜਾਂ ਤਾਂ ਗੱਤੇ 'ਤੇ ਚਿਪਕਾ ਲਓ ਜਾਂ ਕਿਸੇ ਤਸਵੀਰ ਦੇ ਬਰਾਬਰ, ਜਿਵੇਂ ਆਪਣੀਆਂ ਘਰਾਂ ਦੇ ਵਿੱਚ ਫੋਟੋ ਲੱਗੀਆਂ ਹੁੰਦੀਆਂ ਸ਼ੀਸ਼ੇ 'ਚ ਜੜਾਈਆਂ ਹੋਈਆਂ, ਉਸੇ ਤਰ੍ਹਾਂ ਨੂੰ ਸ਼ੀਸ਼ੇ 'ਚ ਜੜਾ ਲਏ। ਫਿਰ ਦਫ਼ਤਰ ਜਾਂ ਫੈਕਟਰੀ ਜਾਂ ਦੁਕਾਨ ਵਿੱਚ ਲਟਕਾਵੇ। ਫਿਰ ਉਹਨੂੰ ਆਪਣੀ ਦੁਕਾਨ ਦੇ ਵਿੱਚ ਲਾ ਲੇ ਤਸਵੀਰ ਬਣਾ ਕੇ। ਇਸ ਨਾਲ ਵਪਾਰ ਦਿਨੋਂ ਦਿਨ ਉੱਨਤ ਹੁੰਦਾ ਜਾਵੇਗਾ, ਇਹਦੇ ਨਾਲ ਵਪਾਰ ਵਧਣਾ ਸ਼ੁਰੂ ਹੋ ਜਾਊਗਾ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਲੱਗੀਆਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਹ ਵਾਲਾ ਮੰਤਰ ਹੈ ਜੀ, ਸਕਰੀਨਸ਼ਾਟ ਲੈ ਕੇ ਰੱਖ ਸਕਦੇ ਆ। ਇਹਦੇ ਵਿੱਚ ਚਾਰ ਖਾਨੇ ਐਸ ਲੋਟ ਆ ਜੀ, ਚਾਰ ਹੀ ਖਾਨੇ ਐਸ ਲੋਟ ਆ, 16 ਖਾਨਾਂ ਦਾ ਮੰਤਰ ਹੈ ਜੀ, ਯੰਤਰ ਆ। ਤਿੰਨ ਤਿੰਨ ਅੱਖਰ ਲਿਖੇ ਹੋਏ ਜੀ ਇਹਦੇ ਵਿੱਚ, ਇਹ ਤੁਸੀਂ ਇੱਦਾਂ ਹੀ ਲਿਖ ਲੈਣੇ ਆ। ਧੰਨਵਾਦ ਜੀ।